ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਸੀ ਜੀ ਸੰਤਰੇ ਦਾ ਜੂਸ ਕੱਢਣ ਦੀ ਵੀਡੀਓ। ਤੇ ਕਈ ਘਰਾਂ 'ਚ ਤਾਂ ਜਿਵੇਂ ਮਸ਼ੀਨਾਂ ਹੁੰਦੀਆਂ ਜੀ, ਮਸ਼ੀਨਾਂ 'ਚ ਕੱਢ ਲੈਂਦੇ ਹੈਗੇ ਸੰਤਰੇ ਦਾ ਜੂਸ ਵਗੈਰਾ ਕੋਈ ਵੀ ਚੀਜ਼ ਆ, ਤੇ ਹਰ ਇੱਕ ਚੀਜ਼ ਦਾ ਜੂਸ ਮਸ਼ੀਨਾਂ 'ਚ ਕੱਢਿਆ ਜਾਂਦਾ। ਤੇ ਹੁਣ ਜਿਵੇਂ ਸਰਦੀਆਂ ਦਾ ਮੌਸਮ ਚੱਲ ਰਿਹਾ ਗਾ ਤੇ ਸੰਤਰੇ ਹੁਣ ਮੌਸਮ ਹੈਗਾ ਸੰਤਰਿਆਂ ਦਾ, ਤੇ ਬਹੁਤ ਸਾਰੇ ਸੰਤਰੇ ਹੁਣ ਮੌਸਮ ਦੇ ਹਿਸਾਬ ਨਾਲ ਆ ਰਹੇ ਹੈਗੇ। ਤੇ ਹਰ ਇੱਕ ਦੇ ਘਰ 'ਚ ਇਹ ਵੀਡੀਓ ਦੀ ਬਹੁਤ ਜ਼ਰੂਰਤ ਸੀ ਜੀ, ਇਸ ਕਰਕੇ ਇਸ ਕਰਕੇ ਆਪਾਂ ਅੱਜ ਇਹ ਵੀਡੀਓ ਬਣਾਉਣ ਲੱਗੇ ਹਾਂ ਜੀ। ਤੇ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਸੰਤਰੇ ਦਾ ਜੂਸ ਕੱਢਣਾ ਦੱਸਾਂਗੇ ਬਿਨਾਂ ਮਸ਼ੀਨ ਤੋਂ। ਤੇ ਹੁਣ ਆਪਾਂ ਤਰੀਕਾ ਤੁਹਾਨੂੰ ਦੱਸਣ ਲੱਗੇ ਹਾਂ ਜੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਪਲੀਜ਼। ਤੇ ਹੁਣ ਆਪਾਂ ਲੈ ਲੈਣਾ ਜੀ ਇੱਕ ਚਾਕੂ, ਤੇ ਇਸ ਨੂੰ ਸੰਤਰੇ ਨੂੰ ਕੱਟ ਲੈਣਾ ਵਿਚਾਲੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਤੁਸੀਂ ਸੰਤਰੇ ਨੂੰ ਕੱਟ ਲੈਣਾਗਾ। ਬਹੁਤ ਹੀ ਸੌਖੇ ਤਰੀਕੇ ਨਾਲ ਕੱਟਿਆ ਜਾਂਦਾ ਸੰਤਰਾ। ਇਹ ਦੇਖੋ, ਬਹੁਤ ਸੌਖੇ ਜਿਹੇ ਤਰੀਕੇ ਨਾਲ ਇਹ ਕੱਟਿਆ ਜਾਂਦਾ। ਤੇ ਇਹਦੇ ਬੀਜ ਇਹ ਉੱਪਰ ਹੀ ਆ ਜਾਂਦੇ ਆ, ਸੈਂਟਰ ਦੇ ਵਿੱਚ ਹੁੰਦੇ ਬਿਲਕੁਲ ਵਿਚਾਲੇ। ਤੇ ਇਹਦੇ ਬੀਜ ਆਪਾਂ ਕੱਢ ਦਾਂਗੇ ਇਸ ਤਰੀਕੇ ਨਾਲ। ਸਾਰੇ ਬੀਜ ਆਪਾਂ ਨੇ ਕੱਢ ਲੈਣੇ ਇਹਦੇ। ਇਸੇ ਤਰੀਕੇ ਨਾਲ ਇਹਦੇ ਬੀਜ ਬਹੁਤ ਸੌਖੇ ਜਿਹੇ ਵਧੀਆ ਕੱਢੇ ਜਾਂਦੇ ਹੈਗੇ ਜਦੋਂ ਆਪਾਂ ਵਿਚਾਲੇ ਤੋਂ ਕੱਟ ਲੈਂਦੇ ਇਹਨੂੰ ਗੱਭੇ ਤੋਂ। ਇਸੇ ਤਰੀਕੇ ਨਾਲ ਆਪਾਂ ਸਾਰੇ ਸੰਤਰੇ ਕੱਟ ਲੈਣੇ ਆ ਜੀ। ਇਹ ਵੇਖੋ, ਤੇ ਹੁਣ ਆਪਾਂ ਲੈ ਲੈਣਾ ਜੀ ਇਸ ਤਰੀਕੇ ਨਾਲ ਇੱਕ ਬਰਤਨ। ਇਹ ਬਰਤਨ ਲੈ ਲਿਆ ਆਪਾਂ, ਤੇ ਇਸ ਤਰੀਕੇ ਦੀ ਕੋਈ ਛਾਣਨੀ ਲੈ ਲੈਣੀ ਹੈ ਤੁਸੀਂ। ਇਸ ਤਰੀਕੇ ਨਾਲ ਕੋਈ ਛਾਣਨੀ ਲੈ ਲੈਣੀ ਹੈਗੀ, ਇੱਕ ਚਾਹ ਪੁਣਨੀ ਤੇ ਬਰਤਨ ਲੈ ਲੈਣਾ ਕੋਈ। ਤੇ ਹੁਣ ਆਪਾਂ ਤੁਹਾਨੂੰ ਜੂਸ ਕੱਢ ਕੇ ਦਿਖਾਵਾਂਗੇ ਇਹਦਾ। ਤੇ ਹੁਣ ਆਪਾਂ ਨੂੰ ਚਾਹੀਦਾ ਜੀ ਇਹ ਇੱਕ ਵੇਲਣ, ਰੋਟੀ ਵੇਲਣ ਵਾਲਾ, ਇਹ ਹਰ ਇੱਕ ਘਰਾਂ ਦੇ ਵਿੱਚ ਹੁੰਦਾ ਹੀ ਹੈਗਾ। ਤੇ ਹੁਣ ਆਪਾਂ ਇਹਨੂੰ ਲੈ ਲੈਣਾ ਤੇ ਇਸ ਤਰੀਕੇ ਨਾਲ ਇਹਨੂੰ ਇਸ ਤਰੀਕੇ ਨਾਲ ਨੱਪ ਨੱਪ ਕੇ ਤੇ ਇਹਦਾ ਜੂਸ ਕੱਢਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਬਿਲਕੁਲ ਸੌਖਾ ਤਰੀਕਾ ਇਹ ਜੂਸ ਕੱਢਣ ਦਾ, ਕੋਈ ਇਹ ਤੇ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ।
ਇਹ ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਤੇ ਸਾਰਾ ਇਹ ਜੂਸ ਇਹਦਾ ਮਿੰਟੋ ਮਿੰਟ ਨਿਕਲਿਆ ਹੁੰਦਾ ਗਾ ਇਸ ਤਰੀਕੇ ਨਾਲ। ਆ ਵੇਖੋ, ਸਾਰਾ ਖਾਲੀ ਹੋ ਗਿਆ ਮਿੰਟਾਂ 'ਚ ਦੀ, ਬਿਲਕੁਲ ਵੀ ਇਹਦੇ ਵਿੱਚ ਜੂਸ ਨਹੀਂ ਰਿਹਾ ਹੈਗਾ। ਦੇਖੋ, ਸਾਰਾ ਜੂਸ ਆਪਾਂ ਨੇ ਕੱਢਤਾ ਇਹਦਾ। ਤੇ ਜਿਹੜਾ ਕੋਈ ਮਾੜਾ ਮੋਟਾ ਰਹਿ ਗਿਆ ਤਾਂ ਤੁਸੀਂ ਇਸ ਤਰੀਕੇ ਨਾਲ ਨਿਚੋੜ ਲੈਣਾ, ਜਿਵੇਂ ਆਪਾਂ ਨਿੰਬੂ ਨਿਚੋੜਦੇ ਹੁੰਨੇ ਆ। ਨਾਪਦੇ ਆ ਤੇ ਆਪਣੇ ਕੈਮੀਕਲ ਤੋਂ। ਤੇ ਤੇ ਇਹ ਬਿਲਕੁਲ ਦੇਸੀ ਜੁਗਾੜ ਹੈਗਾ ਗਾ ਜੂਸ ਕੱਢਣ ਦਾ। ਹਰ ਇੱਕ ਘਰ ਦੇ ਵਿੱਚ ਵੇਲਣ ਤਾਂ ਅਵੇਲੇਬਲ ਹੁੰਦਾ ਹੀ ਆ, ਹੋਰ ਚੀਜ਼ ਹੋਵੇ ਕੋਈ ਨਾ ਹੋਵੇ, ਤੇ ਵੇਲਣਾ ਤਾਂ ਹਰ ਇੱਕ ਦੇ ਘਰ ਦੇ ਵਿੱਚ ਹੁੰਦਾ ਹੀ ਹੁੰਦਾ। ਦੇਖੋ, ਆਪਾਂ ਸਾਰੇ ਸੰਤਰਿਆਂ ਦੇ ਜੂਸ ਕੱਢ ਲਏ, ਵੇਖੋ ਸਾਰੇ ਖਾਲੀ ਹੋ ਗਿਆ ਨਾ। ਹੁਣ ਤੁਸੀਂ ਕੀ ਕਰਨਾਗਾ, ਇਹ ਵੇਖੋ ਤਾਂ ਇਹ ਨਿਕਲ ਗਿਆ ਗੜਬੀ ਦੇ ਵਿੱਚ। ਤੇ ਹੁਣ ਜਿਹੜਾ ਇਹ ਉੱਪਰ ਹੈਗਾ ਛਾਨਣੀ ਦੇ ਵਿੱਚ ਰਹਿ ਗਿਆ, ਇਹਨੂੰ ਆਪਾਂ ਇਸ ਤਰੀਕੇ ਨਾਲ ਕੱਢ ਲਾਂਗੇ। ਇਹ ਵੇਖੋ ਜੀ, ਜਿਹੜਾ ਆਹ ਮਾੜਾ ਮੋਟਾ ਕੋਈ ਬੀਜ ਵਗੈਰਾ ਰਹਿ ਗਏ ਸੀਗੇ ਤੇ ਇਹ ਉੱਪਰ ਰਹਿ ਗਏ ਹੁਣ। ਤੇ ਜੂਸ ਆਪਾਂ ਸਾਰਾ ਕੱਢਤਾ ਇਹਦੇ ਵਿੱਚੋਂ। ਤੇ ਹੁਣ ਆਪਾਂ ਪਿਓਰ ਜੂਸ ਬਿਲਕੁਲ ਤੇ ਕੱਢ ਦੇਣਾ। ਵੇਖੋ, ਦੇਖੋ ਕਿੰਨਾ ਵਧੀਆ ਜੂਸ ਤਿਆਰ ਹੋਇਆ। ਕਾਲਾ ਨਮਕ ਹੈਗਾ ਤਾਂ ਤੁਸੀਂ ਕਾਲਾ ਨਮਕ ਪਾ ਸਕਦੇ ਇਹਦੇ ਵਿੱਚ। ਇਹ 'ਚ ਮੈਂ ਪਾਤਾ ਕਾਲਾ ਨਮਕ। ਤੇ ਚੀਨੀ ਜੇ ਤੁਸੀਂ ਪਾਉਣੀ ਆ ਤਾਂ ਸ਼ੂਗਰ ਵਿੱਚ ਪਾ ਸਕਦੇ ਹੈਗੇ ਮਿੱਠਾ। ਤੇ ਜੇਕਰ ਤੁਸੀਂ ਮਿੱਠੇ ਤੋਂ ਬਿਨਾਂ ਪੀਣਾ ਤਾਂ ਮਿੱਠੇ ਤੋਂ ਬਿਨਾਂ ਵੀ ਪੀ ਸਕਦੇ ਆ। ਤੇ ਵੇਖੋ ਕਿੰਨਾ ਵਧੀਆ ਆਪਣਾ ਜੂਸ ਬਣ ਕੇ ਤਿਆਰ ਹੋ ਗਿਆ ਬਿਨਾਂ ਮਸ਼ੀਨ ਤੋਂ। ਉਮੀਦ ਆ ਕਿ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਊਗੀ ਅੱਜ ਦੀ ਜੂਸ ਕੱਢਣ ਦੀ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।